ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਤੁਸੀਂ ਸਾਰੇ? ਮੇਰਾ ਨਾਮ ਹੈ ਗੁਰਮੀਤ ਸਿੰਘ ਵਾ, ਪਿੰਡ ਆਪਣਾ ਧਧਾਣਾ ਹੈ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਅੱਜ ਹੋਈ ਆ 3 ਅਗਸਤ ਹੋਈ ਆ ਤਰੀਕ, ਤੇ ਸਵੇਰ ਦੇ ਦਏ ਵੱਜ, 9:30 ਦਏ ਵੱਜ ਤੇ ਆਪਾਂ ਖੇਤ ਆਏ ਹਾਂ ਬਾਸਮਤੀ ਦਾ ਝੋਨਾ ਵੇਖਣ। ਤੁਹਾਡੇ ਆਪਾਂ ਦਿਖਾ ਹੀ ਦਿੰਦੇ ਆਂ, ਬੱਤੀ ਆ ਦਈ ਆ ਤੱਕ। ਤੇ ਆਹ ਦੇਖ ਲਓ, ਆਪਣੀ PB1692 7 ਜੁਲਾਈ ਦੀ ਲੱਦੀ ਹੋਈ ਏ ਜਿਹੜੀ। ਇਹ ਕਿੱਲਾ 7 ਜੁਲਾਈ ਦਾ। ਅੱਜ 3 ਅਗਸਤ ਹੋਈ ਆ, ਤੁਹਾਡੇ ਸਾਹਮਣੇ ਹੀ ਆ। ਦੇਖ ਲਓ ਕਿੱਦਾਂ ਜ਼ਬਰਦਸਤ ਕੀਤਾ। ਅਜੇ ਇਹਨੂੰ 60-65 ਕਿਲੋ ਯੂਰੀਆ ਪਾਈ ਆ ਦੋ ਖੇਤਾਂ 'ਚ। ਤੇ ਨਾਲ 25 ਕਿਲੋ ਆਪਾਂ ਪਾਈ ਪੋਟਾਸ਼, 3 ਕਿਲੋ ਆਪਾਂ ਸਲਫਰ ਪਾਈ ਆ। ਤੇ 4 ਕਿਲੋ ਆਪਾਂ ਜ਼ਿੰਕ ਪਾਈ ਸੀ 3375 ਵਾਲੀ। ਤੇ ਨਾਲ ਬਾਇਓ ਪਾਈ 10 ਕਿਲੋ। ਤੇ ਨਾਲ 12-63 ਪਾਇਆ ਸੀ, ਤੁਸੀਂ ਦੇਖ ਹੀ ਸਕਦੇ ਹੋ। ਅੱਜ 7 28 ਦਿਨਾਂ ਦੀ ਹੋਈ ਮੈਨੂੰ ਲੱਗਦਾ, 28 ਦਿਨਾਂ ਦਾ। ਤੇ ਇਹਦੇ ਆਪਣੇ ਝੋਨਾ ਨਾ PR131, ਤੁਸੀਂ ਦੇਖ ਲਓ। ਇਹ ਅੱਜ 48 ਦਿਨਾਂ ਦਾ ਹੋ ਗਿਆ। ਕੋਈ ਅਜੇ ਸਪਰੇਅ ਨਹੀਂ ਕੀਤੀ ਆਪਾਂ, ਬਾਕੀ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ। ਸਾਢੇ ਤਿੰਨ ਬੋਰੀਆਂ ਯੂਰੀਆ ਪਾ ਤੀਆਂ ਆਪਾਂ ਤੇ 16 ਜੂਨ ਦਾ ਲੱਦਾ ਹੋਇਆ ਸੀ। ਪਰ ਆਪਾਂ ਪਾਣੀ ਸੁਕਾ ਕੇ ਲਾਉਂਦੇ ਆਂ ਨਾਲੇ। ਜੇ ਪਾਣੀ ਦੇ ਜਾਂਦਾ, ਮੁੜ ਕੇ ਪਾਣੀ ਆਪਾਂ ਲਾਉਂਦੇ ਝੋਨੇ ਨੂੰ ਤੀਜੇ ਚੌਥੇ ਦਿਨ, ਨਾਲੇ ਬਿਮਾਰੀ ਨਹੀਂ ਏਦਾਂ ਪੈਂਦੀ। ਬਾਕੀ ਆ 1692 ਆ। ਨਾਲੇ ਅੱਜ ਬਹੁਤ ਜ਼ਿਆਦਾ ਗਰਮੀ, ਗਰਮੀ ਬਹੁਤ ਜ਼ਿਆਦਾ ਹੈ। ਆਪਾਂ ਗੰਦ ਕੱਢਣ ਡਏ ਹਾਂ 1692 ਦੇ ਵਿੱਚੋਂ। ਵੇਖ ਲੈ। ਇੱਥੇ ਆਪਾਂ ਪਨੀਰੀ ਬੀਜੀ ਆਈ, ਬਚ ਗਈ ਸੀ, ਜੇ ਮੀਂਹ ਆਇਆ ਜਾਂ 26 ਜੂਨ ਨੂੰ ਡੁੱਬ ਗਈ ਸੀ ਸਾਰੀ। ਵੇਖ ਲਓ। ਓਕੇ।
ਓਕੇ ਫਿਰ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਨਾਲ ਕਮੈਂਟ ਵਿੱਚ ਲਿਖਣਾ ਤੁਸੀਂ ਕਈ ਬਾਸਮਤੀ ਲਈ ਆ, ਕਿੰਨੇ ਦਿਨਾਂ ਦੀ ਹੋਈ ਆ ਤੇ ਕਿੰਨੀਆਂ ਖਾਦਾਂ ਪਾਤੀਆਂ। ਆਪਣੀ ਤਾਂ ਹੋਈ ਆ, ਮਹੀਨੇ ਦੀ ਹੋ ਚੱਲੀ ਆ ਸਾਰੀ। ਤੇ ਝੋਨਾ ਹੋ ਜਾ 40 ਦਿਨਾਂ ਦਾ। ਬਾਕੀ ਇਹ ਲੋ ਤੁਹਾਡੇ ਸਾਹਮਣੇ ਹੀ ਆ।